ਸਿਸਟਮ ਹੈ, ਬਹੁਤ ਪੁਰਾਣਾ ਹੈ ਔਰ ਪੂਰੀ ਤਰ੍ਹਾਂ ਕਲੈਪਸ ਹੋ ਚੁੱਕਾ ਹੈ। ਸੋ ਅੱਜ ਮੈਂ ਜਿੱਥੇ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਉੱਥੇ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾਰ ਜੀ ਦਾ ਵੀ
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ ਪੰਜਾਬ ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ। ਪੰਜਾਬ ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਮੈਂ ਦਿਲੀ ਧੰਨਵਾਦ ਕਰਦਾ ਕਿ ਇੱਕ ਫਾਈਲ ਜਿਹੜੀ ਸੀਗੀ ਇਹਨਾਂ ਦੇ ਆਫਿਸ ਦੇ ਵਿੱਚ ਪਈ ਸੀਗੀ ਪੈਂਡਿੰਗ, ਉਹ ਇਹਨਾਂ ਨੇ ਬੁਲਾ ਕੇ ਉਹਨੂੰ ਪਾਸ ਕਰ ਦਿੱਤਾ ਤੇ ਅੱਜ ਜਿਹੜੇ ਡਿਵੈਲਪਮੈਂਟ ਦੇ ਕੰਮ ਅਸੀਂ ਸ਼ੁਰੂ ਕਰ ਰਹੇ ਹਾਂ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਆਪਣੀ ਆਮ ਆਦਮੀ ਪਾਰਟੀ ਦੇ ਸਾਡੇ ਕੌਂਸਲਰ ਜਰਨੈਲ ਸਿੰਘ ਢੋਟ ਜੀ, ਸਾਡੇ ਵਿੱਕੀ ਲੰਬੂ ਜੀ, ਸਹਿਜਪਾਲ ਜੀ, ਰਾਮ ਕੁਮਾਰ ਜੀ, ਸਰਦਾਰ ਬਲਦੇਵ ਸਿੰਘ ਜੀ, ਮਨਦੀਪ ਜੀ, ਜਿੰਨੇ ਵੀ ਸਾਡੇ ਇੱਥੇ ਵਲੰਟੀਅਰ ਸਾਹਿਬਾਨ ਆਏ ਨੇ, ਸਭ ਦਾ ਮੈਂ ਸ਼ੁਕਰੀਆ ਅਦਾ ਕਰਦਾ ਔਰ ਇਲਾਕਾ ਨਿਵਾਸੀਆਂ ਨੂੰ ਮੈਂ ਇਸ ਗੱਲ ਦੀ ਗਰੰਟੀ ਦਿੰਦਾ ਕਿ ਕੋਈ ਵੀ ਕੰਮ ਜਿਹੜਾ ਉਹ ਪੈਂਡਿੰਗ ਨਹੀਂ ਰਹਿਣ ਦਿੱਤਾ ਜਾਏਗਾ। ਸਾਰੇ ਹੀ ਕੰਮ, ਚਾਹੇ ਉਹ ਸੀਵਰੇਜ ਦਾ, ਚਾਹੇ ਵਾਟਰ ਸਪਲਾਈ ਦਾ, ਚਾਹੇ ਉਹ ਸਟਰੀਟ ਲਾਈਟ ਦਾ, ਚਾਹੇ ਉਹ ਬਾਗਬਾਨੀ ਦਾ, ਕੋਈ ਵੀ ਕੰਮ ਜਿਹੜਾ ਪੈਂਡਿੰਗ ਨਹੀਂ ਰਹਿਣ ਦਿੱਤਾ ਜਾਏਗਾ। ਮੇਰੀ ਹੱਥ ਜੋੜ ਕੇ ਇੱਕੋ ਹੀ ਅਪੀਲ ਹੈ ਕਿ ਥੋੜ੍ਹਾ ਸਬਰ ਰੱਖਿਓ, ਥੋੜ੍ਹਾ ਸਾਨੂੰ ਟਾਈਮ ਦਿਓ, ਅਸੀਂ ਤੁਹਾਡੀਆਂ ਉਮੀਦਾਂ ਤੇ ਪੂਰੇ ਖਰੇ ਉਤਰਾਂਗੇ, ਇਸ ਗੱਲ ਦਾ ਮੈਂ ਵਿਸ਼ਵਾਸ ਦਿਵਾਉਂਦਾ ਤੇ ਇੱਕ ਵਾਰੀ ਫਿਰ ਸਭ ਦਾ ਧੰਨਵਾਦ। Thank you very much.
ਹਲਕੇ ਦੇ ਹਰਮਨ ਪਿਆਰੇ ਨੇਤਾ ਸਾਡੇ ਐਮਐਲਏ ਸਾਹਿਬ ਡਾਕਟਰ ਅਜੇ ਗੁਪਤਾ ਜੀ ਮੇਰੇ ਨਾਲ ਨੇ। ਇਹਨਾਂ ਦਾ ਫੋਨ ਕੁਝ ਦਿਨ ਪਹਿਲਾਂ ਮੈਨੂੰ ਆਇਆ ਸੀ ਤੇ ਕਹਿ ਰਹੇ ਸੀ ਕਿ ਇਸ ਤਰ੍ਹਾਂ ਸੀਵਰੇਜ ਬਹੁਤ ਪ੍ਰੋਬਲਮ ਹੈਗੀ ਹੈ ਏਰੀਏ ਦੇ ਵਿੱਚ ਔਰ ਲੋਕ ਪਰੇਸ਼ਾਨ ਹੈਗੇ ਆ। ਤੇ ਮੈਂ ਕਿਹਾ ਐਮਐਲਏ ਸਾਹਿਬ ਤੁਸੀਂ ਕਹਿ ਰਹੇ ਹੋ, ਤੇ ਇਹ ਕਹਿ ਰਹੇ ਇੱਕ ਫਾਈਲ ਕਾਫੀ ਦੇਰ ਦੀ ਪੈਂਡਿੰਗ ਹੈ। ਇਮੀਡੀਏਟਲੀ ਮੈਂ ਫਿਰ ਉਹਨੂੰ ਕਵਰ ਕੀਤਾ ਤੇ ਪਬਲਿਕ ਨੂੰ ਡਾਕਟਰ ਸਾਹਿਬ ਦਾ ਇੱਕੋ ਹੀ ਹੈਗਾ ਲਕਸ਼ ਕਿ ਮੇਰੇ ਏਰੀਏ ਦੇ ਵਿੱਚ ਪਬਲਿਕ ਨੂੰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਇਹਨਾਂ ਨੇ ਪਰਸਨਲ ਇੰਟਰਸਟ ਲੈ ਕੇ ਤੇ ਪਬਲਿਕ ਦੀਆਂ ਫਿਰ ਪ- ਮੈਂ ਵੀ ਇਨਕੁਆਇਰ ਕੀਤਾ, ਡਾਕਟਰ ਸਾਹਿਬ ਵੀ ਕਹਿ ਰਹੇ ਸੀ ਕਿ ਪਿੱਛੇ ਬਾਰਿਸ਼ਾਂ ਹੋਈਆਂ ਜਿਸ ਵੇਲੇ ਇੱਥੇ ਬਹੁਤ ਪਾਣੀ ਖੜਾ ਹੈਗਾ ਸੀ। ਤੋ ਇਮੀਡੀਏਟਲੀ ਮੇਰੇ ਧਿਆਨ 'ਚ ਲਿੱਤਾ ਤੇ ਮੈਂ ਉਸ ਲਈ ਆਪਣੇ ਐਮਐਲਏ ਸਾਹਿਬ ਨੂੰ ਓਨਰ ਕੀਤਾ ਔਰ ਸਹਿਯੋਗ ਕੀਤਾ ਜਿੰਨਾ ਕਰ ਸਕਦਾ ਸੀ। ਔਰ ਅੱਜ ਵੀ ਕਹਿੰਦਾ ਐਮਐਲਏ ਸਾਹਿਬ ਨੂੰ ਕਿ ਮੇਰੇ ਵੱਲੋਂ, ਟਰਸਟ ਵੱਲੋਂ ਅ, ਲੋਕਾਂ ਨੂੰ ਜਿਹੜੀ ਆਉਂਦੀਆਂ ਹੋਈਆਂ ਦਿੱਕਤਾਂ ਲੋਕ ਐਮਐਲਏ ਸਾਹਿਬ ਨੂੰ ਦੱਸਣ ਕਿ ਅਸੀਂ ਕੀ ਕੀ ਉਹਨਾਂ ਦਿੱਕਤਾਂ ਹੈਗੀਆਂ, ਮੇਰੇ ਕੋਲ ਜਿੰਨਾ ਹੋ ਪਾਏਗਾ ਮੈਂ ਕਰਾਂਗਾ।
ਕਿੰਨੇ ਐਸਟੀਮੇਟ ਦਾ ਕੰਮ ਜੀ ਸ਼ੁਰੂਆਤ ਹੁੰਦੀ ਹੈ
ਆ ਕਰੀਬ ਮੇਰਾ ਖਿਆਲ ਪੰਜਾਹ ਲੱਖ ਦਾ।
ਤੇ ਕਿੰਨੇ ਸਮੇਂ ਅੰਦਰ ਪੂਰਾ ਹੋ ਜਾਏਗਾ?
ਆ ਠੇਕੇਦਾਰ ਸਾਹਿਬ ਮੇਰਾ ਖਿਆਲ ਤਿੰਨ ਮਹੀਨੇ ਦੇ ਅੰਦਰ ਕੰਪਲੀਟ ਕਰ ਲ- ਕਰ ਦੇਣਾ ਚਾਹੀਦਾ। ਵੈਸੇ ਕੰਮ ਕੁਝ ਕੰਮ ਇੱਧਰ ਹੈ, ਡਿਫਰੈਂਟ ਡਿਫਰੈਂਟ ਏਰੀਆ 'ਚ ਹੈਗਾ ਇਹ ਅੱਗੇ ਵਾਰਡ ਐਸੇ ਵਾਰਡ 'ਚ ਹੀ ਹੈ, ਲੇਕਿਨ ਡਿਫਰੈਂਟ ਡਿਫਰੈਂਟ ਏਰੀਆ 'ਚ ਹੈਗੇ ਆ। ਟੋੜ ਸਾਹਿਬ ਹੈਗੇ ਨੇ ਨਾਲ ਹੈਗੇ, ਉਹ ਵੀ ਗਾਈਡ ਕਰ ਦੇਣਗੇ ਜਿੱਥੇ ਲੋਕਾਂ ਨੂੰ ਜ਼ਿਆਦਾ ਪ੍ਰੋਬਲਮ ਹੈ, ਉਹ ਕੰਮ ਹੋ ਜਾਏਗਾ ਉਹਨਾਂ ਦਾ ਉਸੇ ਵੇਲੇ। ਧੰਨਵਾਦ।
ਸਭ ਤੋਂ ਪਹਿਲਾਂ ਇਸ ਇਲਾਕੇ ਦੇ ਬਹੁਤ ਹੀ ਹਰਮਨ ਪਿਆਰੇ ਡਾਇਨਾਮਿਕ ਲੀਡਰ ਡਾਕਟਰ ਅਜੇ ਗੁਪਤਾ ਜੀ ਔਰ ਆਮ ਆਦਮੀ ਪਾਰਟੀ ਦੇ ਬਹੁਤ ਹੀ ਜੁਝਾਰੂ ਜੋ ਪੁਰਾਣੇ ਵਰਕਰ ਰਹੇ ਨੇ ਔਰ ਇਸ ਵੇਲੇ ਇੰਪਰੂਵਮੈਂਟ ਦੇ ਚੇਅਰਮੈਨ ਨੇ ਅਸ਼ੋਕ ਤਲਵਾਰ ਜੀ, ਮੈਂ ਇਹਨਾਂ ਦੋਵਾਂ ਨੇਤਾਵਾਂ ਦਾ ਇਸ ਵਾਰਡ ਦੇ ਸਾਰੇ ਵਲੰਟੀਅਰਸ ਵੱਲੋਂ ਔਰ ਜਰਨੈਲ ਸਿੰਘ ਢੋਟ ਵੱਲੋਂ, ਆਪਣੇ ਸਾਥੀਆਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ ਆਖਦਾ, ਕਿਉਂਕਿ ਇਹ ਇਲਾਕਾ ਪਿਛਲੇ ਪੰਜ ਸਾਲ ਜਦੋਂ ਕਾਂਗਰਸ ਦੀ ਸਰਕਾਰ ਰਹੀ ਹੈ, ਉਹਨਾਂ ਨੇ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਕੀਤਾ। ਜਦੋਂ ਸਰਕਾਰ ਚੇਂਜ ਤੇ ਲੋਕਾਂ ਦੇ ਜਜ਼ਬਾ ਸੀ, ਜੋਸ਼ ਸੀ, ਬਹੁਤ ਕੰਪਲੇਂਟਾਂ ਕੀਤੀਆਂ ਔਰ ਮੈਂ ਇਹਨਾਂ ਦਾ, ਡਾਕਟਰ ਸਾਹਿਬ ਦਾ ਇਸ ਗੱਲ ਤੋਂ ਬਹੁਤ ਉਪਾਸ਼ਕ ਹਾਂ ਕਿ ਇਹ ਫਿਜ਼ੀਕਲੀ ਆ ਕੇ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਔਰ ਉਸ ਮੁਸ਼ਕਲਾਂ ਦਾ ਹੱਲ ਕਰਨ ਲਈ ਪਰਸਨਲ ਇੰਟਰਸਟ ਲੈ ਕੇ, ਚੇਅਰਮੈਨ ਸਾਹਿਬ ਦੀ ਫੇਵਰ ਲੈ ਕੇ ਇਹ ਫਾਈਲ ਪਾਸ ਕਰਵਾਈ ਹੈ, ਕਿਉਂਕਿ ਜਿੰਨੀਆਂ ਵੀ ਲੇਡੀਜ਼ ਇਸ ਇਲਾਕੇ ਦੀਆਂ, ਇਕੱਲੇ ਇਕੱਲੇ ਘਰ ਜਾ ਕੇ ਡਾਕਟਰ ਸਾਹਿਬ ਨੇ ਸਾਰੀਆਂ ਦੀਆਂ ਮੁਸ਼ਕਲਾਂ ਸੁਣੀਆਂ ਸੀ ਔਰ ਡਾਕਟਰ ਸਾਹਿਬ ਨੇ ਵਿਸ਼ਵਾਸ ਵੀ ਦਿੱਤਾ। ਔਰ ਮੈਂ ਇਹਨਾਂ ਦਾ ਹਮੇਸ਼ਾ ਇਸ ਗੱਲ ਤੋਂ thanks ਕਰਦਾ ਰਵਾਂਗਾ ਆਪਣੀ ਸਾਰੀ ਟੀਮ ਨੂੰ ਨਾਲ ਲੈ ਕੇ ਕਿ ਡਾਕਟਰ ਸਾਹਿਬ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਦੇ ਰਹਿਣ ਔਰ ਅਸੀਂ ਇਹਨਾਂ ਦੇ ਗੁਣ ਗਾਉਂਦੇ ਰਹੀਏ ਔਰ ਆਮ ਆਦਮੀ ਪਾਰਟੀ ਦਾ ਝੰਡਾ ਉੱਚਾ ਕਰਕੇ ਆਪਣੀ ਪਾਰਟੀ ਨੂੰ ਔਰ ਆਪਣੇ ਵਰਕਰਾਂ ਨੂੰ ਬੁਲੰਦੀਆਂ ਤੇ ਲੈ ਕੇ ਜਾਈਏ।
ਇਲਾਕਾ ਕਿਹੜਾ ਜੀ ਜਿੱਥੇ ਕੰਮ ਚਾਲੂ ਹੋਣ ਵਾਲਾ ਹੈ? ਵਾਰਡ ਨੰਬਰ ਕਿਹੜਾ?
ਇਹ ਮਾਨ ਸਿੰਘ ਗੇਟ ਹੈ ਜੀ, ਵਾਰਡ ਨੰਬਰ ਅਠਤਾਲੀ ਹੈ, ਗਲੀ ਰਾਈਆਂ ਵਾਲੀ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।